ਕਿਉਂਕਿ ਅਗਾਹਾਂ ਕੂੰ ਤਰਾਂਗ, ਪਿੱਛਾ ਫੇਰ ਨਾ ਮੋਢੜਾ, ਇਹ ਬਾਣੀ ਦਾ ਫਰਮਾਨ ਹੈ। ਕਹਿੰਦੇ ਅੱਗੇ ਹੀ ਜਾ, ਪਿੱਛੇ ਮੁੜ ਕੇ ਨਹੀਂ ਦੇਖਣਾ, ਅੱਗੇ ਹੀ ਵਧ। ਤੇ ਸਾਹਿਬ ਕਹਿੰਦੇ ਹੁਣ ਅੱਗੇ ਹੀ ਜਾਵਾਂਗੇ, ਨਦੀ ਪਾਰ ਕਰਾਂਗੇ। ਸਾਰੀ ਰਾਤ ਦਾ ਮੀਂਹ ਪੈ ਰਿਹਾ ਸੀ, ਬਰਸਾਤੀ ਨਾਲੇ ਨਦੀਆਂ ਜੋ ਸੀ, ਸਰਸਾ ਉਹਦੇ ਨਾਲ ਚੜ੍ਹ ਗਈ। ਇਹ ਦੋ ਤਿੰਨ ਪਹਿਰ ਹੀ ਹੁੰਦਾ ਪਹਾੜ ਦਾ ਪਾਣੀ, ਇੱਕ ਵਾਰੀ ਭਰ ਕੇ ਨਦੀ ਵਗ ਜਾਣੀ, ਫਿਰ ਉਤਰ ਜਾਣਾ। ਪਰ ਇਹ ਤੇ ਕੌਤਕ ਸੀ ਪਾਤਸ਼ਾਹ। ਕਵੀਆਂ ਨੇ ਲਿਖਿਆ, ਕਹਿੰਦੇ ਸਰਸਾ ਮਾਣ ਨਾ ਕਰੀਂ ਮੈਂ ਪਰਿਵਾਰ ਵਿਛੋੜਤਾ, ਇਹ ਤੇ ਉਹਦੀ ਮੌਜ ਸੀ। ਜੇ ਚਾਹੁੰਦਾ ਨਾ ਸੱਚਾ ਪਾਤਸ਼ਾਹ, ਉਹਦੇ ਇੱਕ ਤੀਰ ਦੀ ਨੋਕ ਨੇ ਤੇਰੇ ਕਤਰੇ ਕਤਰੇ ਪਾਣੀ ਨੂੰ ਭਾਫ ਬਣਾ ਕੇ ਉਡਾ ਦੇਣਾ ਸੀ। ਪਰ ਇੱਥੇ ਗੱਲ ਕਰਾਮਾਤ ਵਿਖਾਉਣ ਦੀ ਨਹੀਂ, ਤੇ ਭਾਣਾ ਮੰਨਣਾ ਸਿਖਾਉਂਦੇ ਆ ਵੀ ਹਰ ਮੁਸੀਬਤ ਨਾਲ ਤੁਸੀਂ ਉਹਦੇ ਹੁਕਮ ਤੇ ਭਾਣੇ 'ਚ ਰਹਿ ਕੇ ਕਿਵੇਂ ਲੜਨਾ, ਉਹ ਸਿਖਾ ਰਹੇ। असले सजाए, कलंगी लगाई, तबर लिया, तीरों से खूब ठोंस के तरकश को भर लिया, घोड़ा मंगा रकाब में जब पांव धर लिया, काबू अना के थाम के एक देव कर लिया। ਕਹਿੰਦੇ ਉਸ ਵੇਲੇ ਸੱਚੇ ਪਾਤਸ਼ਾਹ ਨੇ ਫਿਰ ਰਕਾ- ਜਿਹੜੀਆਂ ਸੀ ਲਗਾਮਾਂ ਘੋੜੇ ਦੀਆਂ, ਉਹ ਫੜ ਕੇ ਆਪਣੇ ਕਰ ਕਮਲਾਂ ਦੇ ਵਿੱਚ ਘੋੜੇ ਨੂੰ ਸਾਂਭ ਲਿਆ। सिंहों में जब रवां हुआ, गुर का समंद था, वाहेगुरु की फतेह का नारा बुलंद हुआ। ਪਾਤਸ਼ਾਹ ਨੇ ਫਿਰ ਘੋੜਾ ਫੇਰਿਆ ਸਿੰਘਾਂ 'ਚ ਚੜ੍ਹ ਕੇ ਨਾ, ਜਿਵੇਂ ਮਹੱਲੇ ਵੇਲੇ ਜਥੇਦਾਰ ਕਿੱਲਾ ਲਾਉਣ ਜਾਂਦਾ ਘੋੜੇ ਤੇ ਚੜ੍ਹ ਕੇ, ਸਾਰੀ ਪੋਜੀਸ਼ਨ ਦੇਖਦਾ ਘੁੰਮ ਕੇ, ਕਲਗੀਧਰ ਪਾਤਸ਼ਾਹ ਨਾ ਫਿਰ ਘੋੜੇ ਤੇ ਚੜ੍ਹ ਕੇ ਇੱਕ ਵਾਰੀ ਗੇੜਾ ਜਿਹਾ ਕੱਢਿਆ ਛੋਟਾ ਜਿਹਾ, ਸਾਰੀ ਫੌਜ ਤੇ ਨਜ਼ਰ ਮਾਰ ਲਈ। सिंहों में जब रवां हुआ, गुर का समंद था। ਕਹਿੰਦੇ ਜਦੋਂ ਸਤਿਗੁਰੂ ਦਾ ਘੋੜਾ ਸਿੰਘਾਂ ਦੇ ਵਿੱਚ ਘੁੰਮਿਆ, ਮਾਨੋ ਇੱਕ ਜਾਹੋ ਜਲਾਲ ਹੀ ਭਰਤਾ ਪਾਤਸ਼ਾਹ, ਅਸਮਾਨੀ ਬਿਜਲੀ ਲਿਸ਼ਕ ਗਈ ਸਭ ਦੇ ਦਿਲਾਂ 'ਚ। ਵਾਹਿਗੁਰੂ ਕੀ ਫਤਿਹ ਕਾ ਨਾਰਾ ਬੁਲੰਦ ਥਾ। ਤੇ ਉਸ ਵੇਲੇ ਪਾਤਸ਼ਾਹ ਨੇ ਅਕਾਲ ਅਕਾਲ ਦੇ ਜੈਕਾਰੇ ਗਜਾਏ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹ ਨਾਰਾ ਬੁਲੰਦ ਕੀਤਾ। ਇਉਂ ਸੱਚੇ ਸਾਹਿਬ ਹੁਣ ਨਦੀ ਪਾਰ ਕਰਨ ਲੱਗੇ ਨੇ। हाँ साकिया किधर है, शराबे गोहन पिला, कहता है तुझसे जो गए शीरीं सुखन पिला, शेरों को आज शीरीं पिला, शमश भी हम पिला, पाँव आध पाव हेच है दो चार मन पिला। ਸਾਕੀ ਹੁੰਦਾ ਜਿਹੜਾ ਮਹਿਫਲ ਦੇ ਵਿੱਚ ਪਿਆਲੇ ਭਰ ਕੇ ਦਿੰਦਾ।
ਮਹਿਫਲ ਲੱਗੀ ਹੋਈ ਹੈ, ਸ਼ਹਾਦਤ ਦੇ ਜਾਮ ਪੀਣ ਵਾਲੇ ਰੈਡੀ ਨੇ ਤੇ ਸਾਕੀ ਜਿਹੜਾ ਉਹਨਾਂ ਨੂੰ ਭਰ ਭਰ ਕੇ ਪਿਆਉਂਦਾ। ਤੇ ਇੱਥੇ ਗੱਲ ਉਹ ਸਰਾਈਆਂ ਪਿਆਲਿਆਂ ਵਾਲੀ ਨਹੀਂ, ਛੋਟੀ ਗੱਲ ਨਹੀਂ, ਇੱਥੇ ਹਾਈ ਕਮਾਨ ਦੀ ਗੱਲ ਚੱਲ ਰਹੀ ਆ। ਸਾਕੀਆ ਅਕਾਲ ਪੁਰਖ ਆਪਣੀ ਬੰਦਗੀ ਦੇ, ਸ਼ਹਾਦਤ ਦੇ ਪਿਆਲੇ ਭਰ ਭਰ ਕੇ ਵੰਡ ਰਿਹਾ। ਸੱਚੇ ਪਾਤਸ਼ਾਹ ਕਹਿੰਦੇ, ਹਾਂ ਸਾਕੀ ਆ ਕਿੱਧਰ ਆਇਆ, ਉਹ ਕਿੱਧਰ ਚਲਾ ਗਿਆ ਸਾਕੀ? ਸ਼ਰਾਬੇ ਕੋਹਨ ਪਿਲਾ। ਕੋਹਨ ਹੁੰਦਾ ਪੁਰਾਣੀ। ਇਹ ਕਵੀਆਂ ਦਾ ਜਿਹੜਾ ਸ਼ਿੰਗਾਰ ਹੈ ਕਵਿਤਾ ਦਾ, ਨੌ ਰਸ ਭਰਦੇ ਨੇ। ਕਹਿੰਦੇ ਪਾਤਸ਼ਾਹ ਨੂੰ ਕਹਿੰਦੇ ਲਿਆ ਹੁਣ ਜਾਮ ਪਿਲਾਓ ਸ਼ਹਾਦਤ ਦੇ, ਮੇਰੇ ਸ਼ੇਰ ਜਵਾਨਾਂ ਨੇ ਮੈਦਾਨੇ ਜੰਗ ਚ ਉਤਰਨਾ ਹੈ। ਸ਼ੇਰੋਂ ਕੋ ਆਜ ਸ਼ੇਰੀ ਪਿਲਾ ਸ਼ੰਪੀਅਨ ਪਿਲਾ। ਤੇ ਇਹ ਦੱਸਦੇ ਆ ਵੀ ਫਰੰਗ ਦੇਸ਼ ਦੇ ਵਿੱਚ ਬਣਨ ਵਾਲਾ ਕੋਈ ਪਦਾਰਥ ਹੈ, ਉਹਦਾ ਨਾਂ ਸ਼ੰਪੀਅਨ, ਤੇ ਪੀਣ ਵਾਲੇ ਫਿਰ ਲੋਕ ਪਰਲੋਕ ਤੋਂ ਉੱਠ ਜਾਂਦੇ ਆ। ਪਾਤਸ਼ਾਹ ਕਹਿੰਦੇ ਐਸਾ ਤੇਰੀ ਭਾਉ ਭਗਤੀ ਦਾ, ਬੰਦਗੀ ਦਾ, ਤਾਂ ਜਫਰਨਾਮਾ ਸਾਹਿਬ ਚ ਆਉਂਦਾ ਇਹ ਸ਼ਬਦ, ਬਿਦੇ ਸਾਕੀਆ ਸਾਗਰੇ ਸਬਜ ਰੰਗ, ਕਿ ਮਾਰਾ ਬਕਾਰ ਅਸਤ ਦਰ ਵਕਤ ਜੰਗ। ਬਿਦੇ ਸਾਕੀਆ ਸਾਗਰੇ ਨੈਣ ਪਾਨ, ਕੁਨਦ ਪੀਰ ਸਦ ਸਾਲੈ ਨੌਜਵਾਨ। ਬਿਦੇ ਸਾਕੀਆ ਸਾਗਰੇ ਸਬਜ ਗੂ, ਕਿ ਮਾਰਾ ਬਕਾਰ ਅਸਤ ਜੰਗ ਅੰਦਰੋਂ। ਉਹ ਸਾਕੀ ਦੀ ਗੱਲ ਹੈ। ਸਤਿਗੁਰ ਕੀ ਤਾਕ ਰਨ ਮੇ ਲੜਾਈ ਦਿਖਾ ਸਕੂੰ, ਮੈਂ ਭੀ ਰਕਾਬ ਥਾਮ ਕੇ ਮੈਦਾਨ ਮੇ ਜਾ ਸਕੂੰ। ਹੁਣ ਆਪਣੇ ਸਾਕੀ ਅਕਾਲ ਪੁਰਖ ਨੂੰ ਕਹਿ ਰਹੇ ਆ, ਹੇ ਸੱਚੇ ਪਾਤਸ਼ਾਹ, ਮੈਨੂੰ ਉਸ ਹੌਸਲੇ ਦਾ, ਉਸ ਬੁਲੰਦ ਦਿਲੀ ਦਾ ਪਿਆਲਾ ਪਿਆ, ਤੇਰੀ ਨਾਮ ਬਾਣੀ ਦਾ, ਸ਼ਹਾਦਤ ਦਾ ਪਿਆਲਾ ਪਿਆ, ਜਿਸ ਕਰਕੇ ਮੈਂ ਲੜਾਈ ਦਿਖਾ ਸਕੂੰ। ਅੱਜ ਮੇਰੀ ਤਲਵਾਰ ਦੀ ਖੇਡ ਆ ਦੂਰੋਂ ਦੂਰੋਂ ਆਏ ਹੋਏ ਜੰਗੀ ਜਰਨੈਲ ਵੇਖ ਲੈਣ। ਮੈਂ ਵੀ ਰਕਾਬ ਥਾਮ ਕੇ ਮੈਦਾਨ ਵਿੱਚ ਜਾ ਸਕੂੰ, ਮੈਂ ਵੀ ਰਕਾਬਾਂ 'ਚ ਪੈਰ ਪਾ ਕੇ ਘੋੜੇ ਤੇ ਚੜ੍ਹ ਕੇ ਜੰਗ ਦੇ ਮੈਦਾਨ 'ਚ ਜਾ ਸਕਾਂ। वो देखो रन में तेग बहादुर का लाल है, वो देखो रन में सरवरे फौजे अकाल है। तलवार दस्त रास्त में है, चपा में ढाल है, सूरज के सर पे बदर भी है और हिलाल है। ਕਵੀ ਕਹਿੰਦਾ ਦੇਖੋ ਜੰਗੀ ਜਰਨੈਲ ਤੇਗ ਬਹਾਦਰ ਦਾ ਲਾਲ ਅੱਜ ਤੇਗ ਫੜ ਕੇ ਫੌਜਾਂ ਦੀ ਕਮਾਂਡ ਕਰ ਰਿਹਾ ਹੈ। ਉਹ ਦੇਖੋ ਰਨ ਮੇ ਸਰਵਰੇ ਫੌਜੇ ਅਕਾਲ ਹੈ। ਕਹਿੰਦੇ ਉਹ ਨਜ਼ਰ ਮਾਰ ਲਓ, ਅਕਾਲ ਪੁਰਖ ਦੀ ਫੌਜ ਦਾ ਜੰਗੀ ਜਰਨੈਲ ਅੱਜ ਕਮਾਂਡ ਕਰ ਰਿਹਾ ਜੰਗ ਦੀ। ਸਰਵਰੇ ਫੌਜੇ ਅਕਾਲ ਹੈ, ਸਰਵਰੇ ਕਹਿੰਦੇ ਆ ਸਰਦਾਰ ਅਕਾਲ ਪੁਰਖ ਦੀ ਫੌਜ ਦਾ। ਤਲਵਾਰ ਦਸਤ ਰਾਸਤ ਮੇ ਹੈ, ਚਪਾ ਮੇ ਢਾਲ ਹੈ। ਕਹਿੰਦੇ ਸੱਜੇ 'ਚ ਤਲਵਾਰ ਤੇ ਖੱਬੇ 'ਚ ਢਾਲ।
ਦੋਵੇਂ ਲੈ ਕੇ ਪਾਤਸ਼ਾਹ ਘੋੜੇ ਤੇ ਚੜ੍ਹੇ ਹੋਏ। ਸੂਰਜ ਕੇ ਸਰ ਪੇ ਬਦਰ ਭੀ ਹੈ ਔਰ ਹਿਲਾਲ ਹੈ। ਕਹਿੰਦੇ ਮਾਨੋ ਸੂਰਜ ਵੀ ਭੈ ਖਾ ਰਿਹਾ ਪਾਤਸ਼ਾਹ ਦੇ ਜਾਹੋ ਜਲਾਲ ਤੋਂ। ਔਰ ਹਿਲਾਲ ਹੈ, ਤੇ ਦੁਸ਼ਮਣ ਦੇ ਵੀ ਜ਼ਮੀਨ ਹਿੱਲੀ ਹੋਈ ਆ ਪੈਰਾਂ ਥੱਲਿਓਂ ਕਿ ਇਹ ਕਿਲੇ 'ਚ ਵੀ ਨਹੀਂ ਲੋਟ ਆਏ ਤੇ ਕਿਲੇ ਤੋਂ ਬਾਹਰ ਵੀ ਨਹੀਂ ਲੋਟ ਆ ਰਹੇ। ਸ਼ਮਸ਼ੀਰ ਜਬ ਹਿਲਾਈ ਤੋ ਬਿਜਲੀ ਚਮਕ ਗਈ, ਦਹਿਸ਼ਤ ਮੇਂ ਸਾਰੀ ਫੌਜ ਉਦੂ ਕੀ ਦਬਕ ਗਈ। ਕਹਿੰਦੇ ਜਦੋਂ ਸਿੰਘ ਸਾਹਿਬ ਪਿਤਾ ਜੀ ਨੇ ਘੋੜੇ ਤੇ ਚੜ੍ਹ ਕੇ ਤਲਵਾਰ ਬੇਮਿਆਨ ਕਰੀ ਨਾ, ਬਿਜਲੀ ਚਮਕ ਗਈ। ਉਧਰੋਂ ਤਲਵਾਰ ਚਮਕੀ ਤੇ ਉਧਰੋਂ ਆਕਾਸ਼ ਦੇ ਵਿੱਚ ਗੜਗੜਾਹਟ ਕਰਦੀ ਆਕਾਸ਼ੀ ਬਿਜਲੀ ਚਮਕ ਪਈ। ਤੇ ਕਈਆਂ ਦਾ ਤੇ ਕੰਮਕਾਜ ਬਿਜਲੀ ਦੀ ਖੜਕਾ ਸੁਣ ਕੇ ਹੀ ਹੋ ਗਿਆ। ਜਦੋਂ ਪਾਤਸ਼ਾਹ ਦੀ ਤਲਵਾਰ ਚਮਕੀ, ਤੇ ਚਮਕੇ ਕਿਵੇਂ ਨਾ, ਬਾਣੀ 'ਚ ਉਹਨਾਂ ਨੇ ਲਿਖਿਆ ਹੋਇਆ, ਕਹਿੰਦੇ ਤੂੰ ਹੀ ਆ, ਤੂੰ ਹੀ ਬਿਜਲ ਹੋਏ ਗਗਨ ਚੜ੍ਹ ਝਿਲਮਿਲਾਂਦੀ। ਮਹਾਰਾਜ ਕਹਿੰਦੇ ਐ ਕਿਰਪਾਨ ਸ੍ਰੀ ਸਾਹਿਬ ਤੂੰ ਹੀ ਐ ਆਕਾਸ਼ ਦੇ ਵਿੱਚ ਬਿਜਲੀਆਂ ਬਣ ਕੇ ਲਿਸ਼ਕਦੀਆਂ। ਤੇ ਦੋਵਾਂ ਦਾ ਕੰਬੀਨੇਸ਼ਨ ਹੋ ਗਿਆ। ਉਧਰੋਂ ਪਾਤਸ਼ਾਹ ਦੀ ਤਲਵਾਰ ਚਮਕੀ ਤੇ ਉਧਰੋਂ ਆਕਾਸ਼ ਦੇ ਵਿੱਚ ਉਹ ਖੜਕਾ ਹੋਇਆ ਆਕਾਸ਼ੀ ਬਿਜਲੀ ਦਾ। ਦਹਿਸ਼ਤ ਮੇਂ ਸਾਰੀ ਫੌਜ ਉਦੂ ਕੀ ਦਬਕ ਗਈ। ਕਹਿੰਦੇ ਐਸੀ ਦਹਿਸ਼ਤ ਪਈ ਮੁਗਲਾਂ ਤੇ, ਫੌਜ ਹੀ ਦਬਕ ਗਈ, ਉਹਨਾਂ ਦੇ ਹੌਸਲੇ ਹੀ ਟੁੱਟ ਗਏ।